ਅੱਜ ਜੀ ਇਹ ਅਸੀਂ ਥੋੜਾ ਜਿਹਾ ਇੱਕ ਅ, ਦੋ ਤਿੰਨ ਦਿਨ ਪਹਿਲਾਂ ਆਪਾਂ ਇੱਕ ਟਰੱਕ ਫੜਿਆ ਸੀ। ਮੈਂ ਪਹਿਲਾਂ ਦੱਸ ਦਿੰਦਾ, ਮੈਂ ਬਜਰੰਗ ਦਲ ਵਿਸ਼ਵ ਹਿੰਦੂ ਪ੍ਰੀਸ਼ਦ ਦਾ ਜ਼ਿਲ੍ਹਾ ਸੰਯੋਜਕ ਹਾਂ ਜੀ, ਸ਼ਿਵ ਰਿਣਵਾ ਮੇਰਾ ਨਾਮ ਹੈ। ਤੇ ਆਪਣੇ ਸੰਗਠਨ ਵੱਲੋਂ ਆਪਾਂ ਨੂੰ ਗੁਪਤ ਸੂਚਨਾ ਮਿਲੀ ਸੀ ਇੱਕ ਤਰੀਕ ਨੂੰ ਸਵੇਰ ਸਵੇਰ ਕਿ ਇੱਕ ਟਰੱਕ ਜਿਹੜਾ ਹੈ ਹੀਰਾਂ ਵਾਲੀ ਤੋਂ ਗੋਵੰਸ਼ ਦਾ ਭਰ ਕੇ ਭਰਿਆ ਜਾ ਰਿਹਾ ਬੁੱਚੜਖਾਨੇ ਲਈ। ਆਪਾਂ ਉੱਥੇ ਮੌਕੇ ਤੇ ਪਹੁੰਚ ਕੇ ਤੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਟਰੱਕ ਜਿਹੜਾ ਉਹਨੇ ਭਜਾ ਲਿਆ। ਤੇ ਇਹ ਸ- ਸਾਰਾ ਕੁਝ ਤੁਹਾਨੂੰ ਜਾਣਕਾਰੀ, ਰਸਤੇ 'ਚ ਜਿਵੇਂ ਉਹਨੇ ਬੈਰੀਕੇਡ ਤੋੜੇ, ਟੋਲ ਨਾਕਾ ਤੋੜਿਆ, ਤੇ ਅਸੀਂ ਜਿਹੜਾ ਰਸਤੇ 'ਚ ਜਿਹੜੇ ਵੀ ਪੁਲਿਸ ਪ੍ਰਸ਼ਾਸਨ, ਮੁਕਤਸਰ ਪੁਲਿਸ ਜ਼ਿਲ੍ਹਾ ਮੁਖਿਆਲਿਆ ਵੀ ਕਾਲ ਕੀਤੀ ਹੈ, ਪਰ ਉਹ ਅਸੀਂ ਬਠਿੰਡੇ ਉਹ ਅਸੀਂ ਉਹਨੂੰ ਡੱਬਵਾਲੀ ਜਾ ਕੇ ਰੋਕ ਲਿਆ ਸੀ। ਲੇਕਿਨ ਜਿਹੜਾ ਡੱਬਵਾਲੀ ਜਾਏ ਬਾਅਦ ਸਾਡੇ ਨਾਲ ਪੁਲਿਸ ਵੱਲੋਂ ਅਸੀਂ ਜਦੋਂ ਥਾਣੇ ਪਹੁੰਚੇ ਹਾਂ ਕਾਰਵਾਈ ਕਰਾਉਣ, ਤੇ ਬੜਾ ਦੁਰਵਿਵਹਾਰ ਹੋਇਆ। ਉਹ ਮ- ਮੰਨ ਲਓ ਐਸਐਚਓ ਸਾਹਿਬ ਨੇ ਆਪਦਾ ਇੱਕ ਤਰ੍ਹਾਂ ਦਾ ਪਦ ਦਾ ਦੁਰਉਪਯੋਗ ਹੀ ਕੀਤਾ ਹੈ ਜੀ। ਕੋਈ ਮਤਲਬ ਉਹਦਾ ਕੋਈ ਰੀਜ਼ਨ ਨਹੀਂ ਸੀ, ਕਿਉਂਕਿ ਅਗਰ ਕੋਈ ਗੱਲਬਾਤ ਹੁੰਦੀ ਤੇ ਐਸਐਚਓ ਸਾਹਿਬ ਆ ਕੇ ਸਾਡੇ ਨਾਲ ਗੱਲ ਕਰਦੇ ਜਾਂ ਉਹਨਾਂ ਨੂੰ ਕੁਝ ਲੱਗਦਾ, ਉਹਨਾਂ ਨੇ ਕੋਈ ਜਾਣਕਾਰੀ ਲਈ ਹੁੰਦੀ। ਉਹਨਾਂ ਨੇ ਕੁਝ ਨਹੀਂ ਦੇਖਿਆ, ਨਾ ਆਪ ਦੇਖਿਆ ਨਾ ਤਾਬ, ਸਿਰਫ ਆ ਕੇ ਸਿੱਧਾ ਜਿਵੇਂ ਹੀ ਅਸੀਂ ਆਪਦਾ ਪਰਿਚੈ ਦਿੱਤਾ ਹੈ, ਉਹ ਗਲ ਪੈ ਗਏ ਹੈ। ਉਹਨਾਂ ਨੇ ਨਾ ਤਾਂ ਸਾਡੇ ਨਾਲ ਕੋਈ ਗੱਲ ਕੀਤੀ, ਨਾ ਜਿਹੜੇ ਗੋ ਤਸਕਰ ਸੀ ਉਹਨਾਂ ਨਾਲ ਕੋਈ ਗੱਲ ਕੀਤੀ, ਨਾ ਕਿਸੇ ਥਾਣੇ 'ਚ ਅਧਿਕਾਰੀ ਨਾਲ ਗੱਲ ਕੀਤੀ, ਕੁਝ ਨਹੀਂ ਕੀਤਾ। ਤੇ ਇਹ ਸਾਨੂੰ ਤਾਂ ਇਹੀ ਲੱਗਿਆ ਵੀ ਮੰਨ ਲਓ ਇੱਕ ਤਰ੍ਹਾਂ ਦੀ ਜਿਵੇਂ ਗੋ ਰਕਸ਼ਕਾਂ ਨਾਲ ਜਾਂ ਗੋ ਮਾਤਾ ਨਾਲ ਉਹਨਾਂ ਨੂੰ ਘ੍ਰਿਣਾ ਹੋਵੇ, ਕਿ ਉਹਨਾਂ ਦਾ ਕਹਿਣਾ ਬਾਰ-ਬਾਰ ਇਹ ਸੀ, ਕਿਉਂ ਕਰ ਰਹੇ ਹੋ, ਕਿਉਂ ਕਰ ਰਹੇ ਹੋ? ਤੇ ਬਾਰ-ਬਾਰ ਰੀਜਨ ਰੀਜਨ ਦੇ ਵਿੱਚ ਅਗਰ ਜਾਈਏ ਤਾਂ ਉਹ ਕਹਿ ਰਹੇ ਤੁਹਾਨੂੰ ਕੀ ਲੈਣਾ ਹੈ? ਤੁਸੀਂ ਕਿਉਂ ਕਰ ਰਹੇ ਹੋ, ਇਹ ਕਿਉਂ ਕਰੋਗੇ, ਅੱਧੀ ਰਾਤ ਕਿਉਂ ਜਾਗੋਗੇ? ਲੇਕਿਨ ਪਤਾ ਨਹੀਂ ਸ਼ਾਇਦ ਉਹਨਾਂ ਨੂੰ ਸਨਾਤਨ ਧਰਮ ਬਾਰੇ ਗਿਆਨ ਹੈ ਨਹੀਂ, ਜਾਂ ਉਹ ਜਿਹੜੇ ਸਨਾਤਨ ਧਰਮੀਆਂ ਦੀ ਜਿਹੜੀ ਧਰਮ ਸੰਸਕ੍ਰਿਤੀ ਹੈ ਉਹਨੂੰ ਨਹੀਂ ਜਾਣਦੇ, ਕਿ ਆਪਣੇ ਧਰਮ ਗ੍ਰੰਥਾਂ 'ਚ ਜਾਈਏ ਤੇ ਗਊ ਆਪਣੀ ਮਾਤਾ ਹੈ, ਤੇ ਜੇ ਆਪਣੀ ਸਨਾਤਨ ਸੰਸਕ੍ਰਿਤੀ ਦੇ ਵਿੱਚ ਜਿਹੜਾ ਪਾਲਣ ਕਰਦੇ ਆ ਉਹਨਾਂ ਦੇ ਜਾਈਏ ਤੇ ਉਹ ਹਮੇਸ਼ਾ ਹੀ ਗਊ ਰਕਸ਼ਾ ਅ, ਜਿਹੜੀ ਹੈ ਆਪਣੇ ਰਿਸ਼ੀ ਮੁਨੀ ਕਰਦੇ ਆਏ ਹੈ, ਸਭ ਨੇ ਕੀਤੀ ਹੈ, ਤੇ ਆਪਣੇ ਪੂਰਵਜਾਂ ਨੂੰ ਦੇਖ ਕੇ ਅਸੀਂ ਵੀ ਕਰ ਰਹੇ ਹਾਂ। ਲੇਕਿਨ ਇਹ ਸਵਾਲ ਥੋੜਾ ਜਿਹਾ ਸਾਨੂੰ ਅਟਪਟਾ ਇਸ ਲਈ ਅਸੀਂ ਕਹਿ ਰਹੇ ਹਾਂ ਕਿ ਇੱਕ ਘ੍ਰਿਣਾਸਪਦ ਜਿਹੜਾ ਉਹਨਾਂ ਦਾ ਵਿਵਹਾਰ ਸੀ, ਤੇ ਉਹਨਾਂ ਨੇ ਸਾਨੂੰ ਉੱਥੇ ਡਿਟੇਨ ਵੀ ਡਿਟੇਨ ਕਰ ਲਿਆ ਹੈ, ਸਾਨੂੰ ਬਿਠਾ ਲਿਆ ਹੈ ਗੈਰ ਕਾਨੂੰਨੀ ਤਰੀਕੇ ਨਾਲ। ਅਸੀਂ ਇਹ ਵੀ ਕਿਹਾ ਵੀ ਬਣਦੀ ਕਾਰਵਾਈ ਹੈ ਤਾਂ ਉਹ ਕਰੋ ਤੁਸੀਂ ਸਾਡੇ ਤੇ, ਅਗਰ ਕੁਝ ਬਣਦਾ ਹੈ ਮੈਡੀਕਲ ਕਰਵਾ ਲਓ ਤੁਸੀਂ। ਉਹਨਾਂ ਨੇ ਇੱਕ ਵੀ ਤੁਸੀਂ ਇਹਨਾਂ ਨੂੰ ਰੋਕ ਕਿਵੇਂ, ਮੰਨ ਲਓ ਰੋਕਿਆ ਕਿਉਂ ਹੈ, ਇਹ ਮੰਨ ਲਓ ਬੇ ਨਿਰਾਧਾਰ ਜਿਹੜੀ ਗੱਲਾਂ, ਕਿਉਂਕਿ ਹਾਲਾਂਕਿ ਅਸੀਂ ਰੋਕ ਕੇ ਇੱਕ ਸੌ ਬਾਰਾਂ ਤੇ ਕਾਲ ਕਰਤੀ ਹੈ, ਜਦੋਂ ਪੁਲਿਸ ਬੁਲਾ ਹੀ ਲਈ ਹੈ ਤੇ ਇਹ ਵੀ ਕੋਈ ਮੈਟਰ ਨਹੀਂ ਰਿਹਾ। ਕੁਛ ਮੰਨ ਲਓ ਨਿਰਾਧਾਰ ਜਿਹੜੀਆਂ ਗੱਲਾਂ ਉੱਥੇ ਹੋ ਰਹੀਆਂ ਸੀ। ਸਾਡੇ ਜਦੋਂ ਪਤਾ ਲੱਗਿਆ, ਸਵੇਰ ਸਵੇਰ ਦਾ ਟਾਈਮ ਸੀ, ਘੰਟੇ ਬਾਅਦ ਸਾਡੇ ਵਿਸ਼ਵ ਹਿੰਦੂ ਪ੍ਰੀਸ਼ਦ ਬਜਰੰਗ ਦਲ ਦੇ ਉੱਥੇ ਪਦਾਧਿਕਾਰੀ ਪਹੁੰਚੇ ਹੈ, ਕਾਰਜਕਰਤਾ ਪਹੁੰਚੇ ਹੈ, ਤੇ ਉਹਨਾਂ ਨੇ ਉੱਥੋਂ ਦੇ ਜਿਹੜੇ ਲੋਕਲ ਡੱਬਵਾਲੀ ਦੇ ਸੀ, ਉਹਨਾਂ ਨੇ ਉਹਨਾਂ ਨੂੰ ਵੀ ਜਿਹੜੀ ਐਸਐਚਓ ਸਾਹਿਬ ਐਸਐਚਓ ਸਾਹਿਬ ਹੈ, ਉਹਨਾਂ ਨੇ ਧਮਕੀ ਦਿੱਤੀ ਕਿ ਮੈਂ ਤੁਹਾਡੇ ਤੇ ਜਿਹੜੀ ਹੈ ਸਰਕਾਰੀ ਕੰਮ ਦੇ ਵਿੱਚ ਵਾਧਾ ਦਾ ਜਿਹੜਾ ਕੇਸ ਬਣਾ ਦਵਾਂ, ਇਹ ਕਰ ਦਵਾਂ। ਮੰਨ ਲਓ ਉਹਨਾਂ ਨੂੰ ਵੀ ਉਹਨਾਂ ਨੇ ਅਭੱਦਰ ਵਿਵਹਾਰ ਕੀਤਾ। ਉਸ ਤੋਂ ਬਾਅਦ ਜਿਵੇਂ ਹੀ ਲੋਕਾਂ ਨੂੰ, ਆਸ-ਪਾਸ ਦੇ ਲੋਕਾਂ ਨੂੰ ਪਿੰਡਾਂ 'ਚ ਪਤਾ ਲੱਗਿਆ, ਸ਼ਹਿਰ 'ਚ ਪਤਾ ਲੱਗਿਆ, ਨੇੜੇ ਤੇੜੇ ਦੇ ਸਾਰੇ ਗੋ ਭਗਤ ਹੈ, ਜਿਹੜੇ ਗੋ ਰਕਸ਼ਕ ਹੈ, ਸਨਾਤਨ ਪ੍ਰੇਮੀ ਹੈ, ਜਿਹੜੇ ਗੋ ਮਾਤਾ ਨੂੰ ਪਿਆਰ ਕਰਦੇ ਹੈ, ਖਾਸ ਕਰ ਗਊਸ਼ਾਲਾ ਕਮੇਟੀਆਂ ਜਿਹੜੀ ਨੇੜੇ ਤੇੜੇ ਦੇ ਪਿੰਡਾਂ ਦੀ ਸੀਗੀਆਂ ਉੱਥੇ, ਉਹ ਉਹਨਾਂ ਨੇ ਮੰਨ ਲਓ ਤੁਰੰਤ ਪ੍ਰਭਾਵ ਨਾਲ ਉਹ ਥਾਣੇ ਪਹੁੰਚੇ, ਥਾਣੇ ਦਾ ਘੇਰਾਵ ਕੀਤਾ ਤੇ ਫਿਰ ਜਾ ਕੇ ਜਦੋਂ ਇਹ ਜਿਹੜਾ ਹੈ ਸਭ ਕੁਝ ਜਿਹੜਾ ਮਸਲਾ ਸ਼ਾਂਤ ਹੋਇਆ, ਉਸ ਤੋਂ ਬਾਅਦ ਐਸ ਐਚ ਓ ਸਾਹਿਬ ਨੇ ਸਾਨੂੰ ਛੱਡਿਆ। ਤੇ ਇਹ ਸਾਰੀ ਕਾਰਵਾਈ ਦੇ ਵਿੱਚ ਜਿਹੜੀ ਹੈ ਉੱਥੇ ਇੱਕ ਗੋਵੰਸ਼ ਜਿਹੜੇ ਅਸੀਂ ਟਰੱਕ ਪੁਲਿਸ ਨੂੰ ਦਿੱਤਾ, ਉਦੋਂ ਚੌਦਾਂ ਗੋਵੰਸ਼ ਉਹਦੇ ਵਿੱਚ ਸੀਗੇ, ਸਾਰੇ ਸਹੀ ਸਲਾਮਤ ਸੀ। ਲੇਕਿਨ ਇਹ ਵਿਚਾਲੇ ਸਾਰਾ ਦਿਨ ਉਹਨਾਂ ਨੂੰ, ਕਿਉਂਕਿ ਸੱਤ ਅੱਠ ਘੰਟੇ ਉਹਨਾਂ ਨੇ ਸਾਨੂੰ ਬੰਦੀ ਬਣਾ ਕੇ ਇੱਕ ਤਰ੍ਹਾਂ ਥਾਣੇ ਦੇ ਵਿੱਚ ਰੱਖਿਆ। ਇਹ ਸੱਤ ਅੱਠ ਘੰਟੇ ਅਸੀਂ ਹਮੇਸ਼ਾ ਲਗਾਤਾਰ ਕਹਿੰਦੇ ਰਹੇ, ਬਾਹਰ ਦੇ ਸਾਡੇ ਸਹਿਯੋਗੀ ਵੀ ਕਹਿੰਦੇ ਰਹੇ, ਅਸੀਂ ਵੀ ਕਹਿੰਦੇ ਰਹੇ ਕਿ ਜਿਹੜੇ ਗਊ ਮਾਤਾ ਹੈ, ਜਿਹੜੇ ਗਊ ਵੰਸ਼ ਹੈ, ਉਹਨਾਂ ਨੂੰ ਤਾਂ ਤੁਸੀਂ ਪਾਣੀ ਪਿਆ ਦਿਓ, ਉਹਨਾਂ ਨੂੰ ਤਾਂ ਤੁਸੀਂ ਹਰਾ ਪੱਠਾ ਪਾ ਦਿਓ, ਉਹਨਾਂ ਨੂੰ ਧੁੱਪੇ ਤੁਸੀਂ ਟਰੱਕ ਨੂੰ ਖੜਾ ਕਰ ਰੱਖਿਆ ਹੈ, ਉਹਨੂੰ ਗਊਸ਼ਾਲਾ ਲਾ ਦਿਓ ਜਾਂ ਤਾਂ। ਲੇਕਿਨ ਉਹਨਾਂ ਨੇ ਨਹੀਂ ਸੁਣੀ ਤੇ ਇਹ ਸਭ ਦੇ ਵਿੱਚ ਉਹਨਾਂ ਦੀ ਲਾਪਰਵਾਹੀ ਕਰਕੇ ਇੱਕ ਤਰ੍ਹਾਂ ਦੀ ਗੋ ਹੱਤਿਆ ਜਿਹੜੀ ਐਸ ਐਚ ਓ ਸਾਹਿਬ ਨੇ ਕੀਤੀ ਤੇ ਉਹ ਜਿਹੜਾ ਗੋਵੰਸ਼ ਹੈ ਉਹ ਸਵਰਗ ਇੱਕ ਸਿਧਾਰ ਗਿਆ ਉਹਨਾਂ ਵਿੱਚੋਂ। ਤੇ ਉਹ ਇਹ ਸਭ ਨੂੰ ਲੈ ਕੇ ਤੇ ਅਸੀਂ ਜਿਹੜਾ ਹੈ ਅਗਲੇ ਦਿਨ ਤਿੰਨ ਤਰੀਕ ਨੂੰ ਸੀਐਮ ਸਾਹਿਬ ਜਿਹੜੇ ਸਰਸਾ ਆ ਰਹੇ, ਸਾਨੂੰ ਪਤਾ ਲੱਗਿਆ, ਅਸੀਂ ਜਿਹੜਾ ਸੀਐਮ ਸਾਹਿਬ ਨੂੰ ਮਿਲੇ ਜਾ ਕੇ, ਬਜਰੰਗ ਦਲ Fazilka ਦੀ ਟੀਮ ਜਾ ਕੇ ਮਿਲੀ ਤੇ ਮੇਰੇ ਨਾਮ ਤੋਂ ਮੈਂ ਇੱਕ ਲੈਟਰ ਪੇਡ ਤੇ ਉਹਨਾਂ ਨੂੰ ਗਿਆਪਨ ਦਿੱਤਾ। ਉਸ ਗਿਆਪਨ ਤੇ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਪ੍ਰਭਾਵ ਨਾਲ ਐਕਸ਼ਨ ਲੈਂਦੇ ਹੋਏ ਜਿਹੜਾ ਐਸ ਐਚ ਓ ਨੂੰ ਲਾਈਨ ਹਾਜ਼ਰ ਜਿਹੜਾ ਆਦੇਸ਼ ਦਿੱਤੇ ਕਿ ਇਹਦੀ ਜਾਂਚ ਹੋਵੇ ਤੇ ਜੋ ਬਣਦੀ ਕਾਰਵਾਈ ਹੋਵੇ, ਤੇ ਐਸ ਐਚ ਓ ਜਿਹੜਾ ਲਾਈਨ ਹਾਜ਼ਰ ਹੋਇਆ। ਲੇਕਿਨ ਹੁਣ ਅਸੀਂ ਫਿਰ ਜਿਹੜਾ ਹੈ ਇਹ ਇੱਕ ਮੰਗ ਦੁਬਾਰਾ ਐਸ ਪੀ ਮੈਮ ਨੂੰ ਜਾ ਕੇ ਮਿਲ ਰਹੇ ਹਾਂ ਉੱਥੇ ਡੱਬਵਾਲੀ ਕਿ ਇਹ ਤਾਂ ਠੀਕ ਹੈ, ਇੱਕ ਇੱਕ ਚੀਜ਼ ਹੋ ਗਈ ਕਿ ਉਹਨਾਂ ਨੂੰ ਪੁਲਿਸ ਕੀਤਾ ਗਿਆ ਹੈ, ਲੇਕਿਨ ਜਿਹੜਾ ਉਹਨਾਂ ਨੇ ਆਪ ਦੇ ਪਦ ਦਾ ਦੁਰਉਪਯੋਗ ਕੀਤਾ, ਪਦ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋਏ ਸਾਨੂੰ ਜਿਹੜਾ ਉਹਨਾਂ ਨੇ ਸੱਤ ਅੱਠ ਘੰਟੇ ਉੱਥੇ ਇੱਕ ਤਰ੍ਹਾਂ ਬੰਦੀ ਬਣਾ ਕੇ ਰੱਖਿਆ, ਹਾਥਾਪਾਈ ਕੀਤੀ, ਗਾਲੀ ਗਲੋਚ ਕੀਤਾ, ਉਹਦੇ ਲਈ ਉਹਦੇ ਉਹਨਾਂ ਦੇ ਐਸ ਐਚ ਓ ਸਾਹਿਬ ਤੇ ਕੀ ਐਕਸ਼ਨ ਹੋ ਰਿਹਾ ਹੈ। ਦੂਜਾ ਉੱਥੇ ਹੋਈ ਇੱਕ ਤਰ੍ਹਾਂ ਦੀ ਜਿਹੜੀ ਪ੍ਰਤੱਖ ਨਹੀਂ ਸੀ, ਅਪ੍ਰਤੱਖ ਰੂਪ ਨਾਲ ਜਿਹੜੀ ਗੋ ਹੱਤਿਆ ਹੋਈ, ਉਹਨੂੰ ਲੈ ਕੇ ਵੀ ਐਸ ਐਚ ਓ ਜਿਹੜਾ ਪ੍ਰਤਾਪ ਸਿੰਘ ਐਸ ਐਚ ਓ ਥਾਣਾ ਸਦਰ ਡੱਬਵਾਲੀ ਜਿਹੜੇ ਹੈ, ਉਹਨਾਂ ਦੇ ਉੱਤੇ ਜਿਹੜਾ ਕੇਸ ਦਰਜ ਕੀਤਾ ਜਾਵੇ ਤੇ ਉਹਨਾਂ ਨੂੰ ਇਸ ਦਾ ਜਿਹੜਾ ਕਾਨੂੰਨੀ ਰੂਪ ਨਾਲ ਜੋ ਵੀ ਬਣਦੀ ਸਜ਼ਾ ਹੈ ਉਹ ਦਿੱਤੀ ਜਾਵੇ।
ਇਹ ਜਿਹੜਾ ਜਿਹੜਾ
ਜਦੋਂ ਤੁਸੀਂ ਇੱਥੋਂ ਚੱਲੇ ਸੀਗੇ, ਉਦੋਂ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ ਸੀਗਾ ਇੰਨਾ ਦੂਰ ਤੁਸੀਂ ਪਿੱਛੇ ਕੀਤਾ ਜਦੋਂ ਉਹਨਾਂ ਦਾ?
ਬਿਲ ਬਿਲਕੁਲ ਬਿਲਕੁਲ ਜੀ, ਅਸੀਂ Fazilka ਜਿਹੜਾ ਪੰਨੀ ਵਾਲੇ ਥਾਣਾ ਹੈ ਉੱਥੇ ਵੀ ਅਸੀਂ ਸੂਚਨਾ ਦਿੱਤੀ, ਮੁਕਤਸਰ ਅਰਨੀ ਵਾਲਾ ਥਾਣਾ ਦੇ ਵਿੱਚ ਵੀ ਅਸੀਂ ਜਿਹੜਾ ਹੈ ਕਾਲ ਕਰਕੇ ਮੁੰਸ਼ੀ ਸਾਹਿਬ ਨਾਲ ਮੈਂ ਖੁਦ ਗੱਲ ਕੀਤੀ ਹੈ। ਤੇ ਉਸ ਤੋਂ ਬਾਅਦ ਮੁਕਤਸਰ ਜਿਹੜਾ ਅੱਗੇ ਮਲੋਟ ਪੈਂਦਾ ਸੀ, ਮਲੋਟ ਨੂੰ ਮੁਕਤਸਰ ਜਿਹੜਾ ਹੈੱਡਕੁਆਟਰ ਲੱਗਦਾ ਹੈ, ਤੇ ਮੁਕਤਸਰ ਹੈੱਡਕੁਆਟਰ ਦੇ ਵਿੱਚ ਵੀ ਆਪਾਂ ਕਾਲ ਕੀਤੀ ਹੈ। ਲੇਕਿਨ ਕੀ ਹੈ ਕਿ ਇੱਕ ਥੋੜ੍ਹਾ ਜਿਹਾ ਆਪਾਂ ਨੂੰ ਇਹ ਦੇਖਣਾ ਪਊਗਾ ਕਿ ਸਵੇਰ ਸਵੇਰ ਦਾ ਸਾਢੇ ਚਾਰ ਪੰਜ ਵਜੇ ਦਾ ਟਾਈਮ ਹੈ ਤੇ ਉਸ ਟਾਈਮ ਉੱਠ ਕੇ ਆਉਣ ਦੇ ਵਿੱਚ ਹੋਰ ਹੈ ਤੇ ਥੋੜ੍ਹਾ ਟਾਈਮ ਲੱਗ ਹੀ ਜਾਂਦਾ ਹੈ। ਲੇਕਿਨ ਟਰੱਕ ਜਿਹੜੀ ਰਫ਼ਤਾਰ ਨਾਲ ਚੱਲ ਰਿਹਾ ਸੀ, ਉਹ ਇਹ ਆਉਣ ਤੋਂ ਪਹਿਲਾਂ ਹੀ ਜਿਹੜਾ ਟੋਲ ਨਾਕੇ ਤੋੜਦਾ ਜਾ ਰਿਹਾ ਸੀ। ਅਸੀਂ ਆਪਦੇ ਆਪਦੇ ਮੰਨ ਲਓ ਹਿਸਾਬ ਨਾਲ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੂੰ ਬੜੀ ਵਾਰ ਹੱਥ ਦਿੱਤੇ, ਪਰ ਉਹਨੇ ਜਿਹੜਾ ਹੈ ਬੈਰੀਕੇਡ ਤੋੜਤੇ। ਇੱਕ ਟੋਲ ਨਾਕਾ, ਉਹਦੀ ਵੀਡੀਓ ਵੀਡੀਓ ਵੀ ਪ੍ਰੂਫ ਸਾਡੇ ਕੋਲੇ ਹੈਗਾ, ਜਿਹੜਾ ਰਸਤੇ ਮਲੋਟ ਡੱਬਵਾਲੀ ਰੋਡ ਤੇ ਟੋਲ ਨਾਕਾ ਪੈਂਦਾ, ਉਹ ਵੀ ਉਹਨੇ ਤੋੜਿਆ ਜੀ।
ਵੀ ਆਪਾਂ ਕਹਿ ਸਕਦੇ ਹਾਂ ਵੀ ਰਸਤੇ ਵਿੱਚ ਹੋਰ ਵੀ ਦੁਰਘਟਨਾਵਾਂ ਹੋ ਸਕਦੀਆਂ ਸੀ।
ਦੇਖੋ ਜੀ, ਬਹੁਤ ਵਾਰੀ ਬਹੁਤ ਵਾਰੀ ਜਿਹੜਾ ਹੈ ਉਹਨੇ ਆਪਣੀ ਜਿਹੜੀ ਗੱਡੀ ਨਾਲ ਸੀਗੀ ਜਾਂ ਸਾਡੀ ਗੱਡੀ ਸੀਗੀ, ਬਹੁਤ ਵਾਰੀ ਉਹਨੇ ਕੁਝ ਥੱਲੇ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਇਹੀ ਹੈ ਜੀ, ਅਸੀਂ ਇਹ ਲੋਕਾਂ ਨੂੰ ਵੀ ਇੱਕ ਜਾਗਰੂਕਤਾ ਜਿਹੜਾ ਕਮੀ ਹੈਗੀ ਉਹ ਇੱਥੇ ਆ ਰਹੀ ਹੈ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਹੈ ਨਹੀਂ ਗੀ। ਜਾਗਰੂਕਤਾ ਦੀ ਕਮੀ ਕਰਕੇ ਇਹ ਸਭ ਹੋ ਰਿਹਾ ਹੈ। ਉਹ ਇਸ ਤਰ੍ਹਾਂ ਹੈ ਕਿ ਲੋਕ ਜਿਹੜੇ ਹੈ ਪਿੰਡਾਂ ਦੇ ਵਿੱਚ, ਜਿਵੇਂ ਹੀਰਾਂ ਵਾਲੀ ਦੇ ਵਿੱਚ ਹੋਇਆ ਹੈ, ਇੱਕ ਤਾਂ ਅਸੀਂ ਉੱਥੋਂ ਦੇ ਜਿਹੜੇ ਆਪ ਦੇ ਸਤਰ ਤੇ ਜਾਂਚ ਕੀਤੀ ਹੈ ਤੇ ਅਸੀਂ ਤਿੰਨ ਚਾਰ ਨਾਮ ਜਿਹੜੇ ਸਾਡੇ ਕੋਲੇ ਆਏ ਹੈ ਜਿਨ੍ਹਾਂ ਨੇ ਇਹ ਟਰੱਕ ਭਰਾਇਆ ਹੈ।
ਸ਼ਿਵ ਜੀ, ਤੁਸੀਂ ਉਹਦੇ ਐਸ ਐਚ ਓ ਦੇ ਰਵੱਈਏ ਬਾਰੇ ਤਾਂ ਤੁਸੀਂ ਦੱਸਤਾ, ਜੋ ਉਸ ਤੋਂ ਬਾਅਦ ਦਾ ਘਟਨਾਕ੍ਰਮ ਵੀ ਦੱਸਤਾ, ਲਾਈਨਾਂ ਜਿੱਦਾਂ ਵੀ ਦੱਸਤਾ, ਠੀਕ ਹੈ ਵੀ ਚਲੋ ਇੱਕ ਧੱਕਾ ਹੋਇਆ ਤਾਂ ਉਹਦਾ ਆਪਾਂ ਨੂੰ ਫਲ ਵੀ ਮਿਲ ਗਿਆ, ਵੀ ਆਪਾਂ ਉਹਦਾ ਬਦਲਾ ਵੀ ਲੈਂਦੇ ਹਾਂ ਇੱਕ ਤਰੀਕੇ ਦਾ, ਜੋ ਆਪਾਂ ਕਾਰਵਾਈ ਮਤਲਬ ਜੋ ਆਪਾਂ ਕਾਰਵਾਈ ਕਰ ਸਕਦੇ ਸੀ ਕੀਤੀ ਗਈ ਹੈ।
ਠੀਕ, ਉਹ ਹਾਂਜੀ ਹਾਂ ਹਾਂਜੀ ਹਾਂਜੀ ਨਹੀਂ ਬਦਲਾ ਬਦਲਾ ਹਾਂ ਹਾਂਜੀ ਹਾਂਜੀ
ਲੇਕਿਨ ਜੋ ਸਹੀ ਕਾਰਵਾਈ ਉਸ ਥਾਣੇ ਦੇ ਵਿੱਚ ਉਸ ਤਸਕਰਾਂ ਤੇ ਹੋਈ ਹੈ, ਉਹਦੇ ਬਾਰੇ ਦੱਸੋ, ਉਹ ਉਹਦੇ ਨਾਲ ਤੁਸੀਂ ਸੈਟੀਸਫਾਈਡ ਹੈਗੇ ਹੋ? ਉਹ ਕੀ ਕਾਰਵਾਈ ਹੋਈ ਹੈ?
ਹਾਂ, ਤਸਕਰਾਂ ਉੱਤੇ ਠੀਕ ਹੈ ਜੀ, ਇੱਕ ਧਾਰਾ ਜਿਹੜੀ ਹੈ ਇੱਕ ਕੇਸ ਜ਼ਰੂਰ ਬਣਾਇਆ ਗਿਆ, ਲੇਕਿਨ ਜਿਹੜੀ ਬਣਦੀਆਂ ਧਾਰਾਵਾਂ ਨੇ ਉਹ ਹਜੇ ਨਹੀਂ ਲਾਈਆਂ ਗਈਆਂ। ਤੇ ਇੱਕ ਜਿਹੜਾ ਇੱਥੋਂ ਦੇ ਲੋਕ ਇਨਵੋਲਵ ਹੈ ਉਹਦੇ ਵਿੱਚ, ਉਹ ਉਹਨਾਂ ਨੇ ਉਹ ਐਡ ਨਹੀਂ ਕੀਤੇ ਹੈ। ਉਹੀ ਮੈਂ ਦੱਸ ਰਿਹਾ ਸੀ ਤੁਹਾਨੂੰ, ਅਸੀਂ ਇੱਥੇ ਆਪਦੇ ਬਿਹਾਫ ਤੇ ਨਾਂ ਪਤਾ ਕਰਿਆ ਹੈ, ਤਿੰਨ ਚਾਰ ਲੋਕਾਂ ਦੇ ਪਿੰਡ ਚੋਂ ਨਾਂ ਆ ਰਹੇ ਹੈ, ਪਲੱਸ ਜਿਹੜੇ ਇਹ ਤਾਂ ਪਿੰਡ ਦੇ ਲੋਕ ਹੈ, ਪਲੱਸ ਜਿਹੜੇ ਮੁੱਖ ਗੋ ਤਸਕਰ ਹੈ ਉਹ ਤਾਂ ਡਰਾਈਵਰ ਤੇ ਟਰੱਕ ਵਾਲੇ ਸਿਰਫ ਫੜੇ ਗਏ ਹੈ। ਮੁੱਖ ਗੋ ਤਸਕਰ ਹੈ ਜਿਹੜੇ ਜਿਹੜੇ ਕਿ ਲਗਾਤਾਰ ਗੱਡੀਆਂ ਭਰ ਰਹੇ ਹੈ ਇੱਥੋਂ। ਪਿੱਛੇ ਤੁਹਾਨੂੰ ਪਤਾ ਹੀ ਹੋਊਗਾ, ਅਸੀਂ ਜਿਵੇਂ ਲਗਾਤਾਰ ਟਰੱਕ ਫੜ ਰਹੇ ਹਾਂ ਇੱਥੋਂ, ਜਿਹੜੇ ਉਹ ਟਰੱਕ ਭਰਾਉਣ ਵਾਲੇ ਮੁੱਖ ਗੋ ਤਸਕਰ ਹੈ ਉਹਨਾਂ ਦਾ ਨਾਂ ਹਜੇ ਐਡ ਨਹੀਂ ਹੋਇਆ।
ਜਿਹੜੇ ਪਕੜੇ ਗਏ
ਤੇ ਅਸੀਂ ਇਹ ਚਾਹਾਂਗੇ ਕਿ ਉਹ ਲੋਕਾਂ ਦੇ ਵੀ ਨਾਂ ਐਡ ਹੋਵੇ।
ਜਿਹੜੇ ਪਕੜੇ ਗਏ ਤਸਕਰ, ਉਹਨਾਂ ਨੇ ਕੁਝ ਕਬੂਲ ਕੀਤਾ?
ਹਾਂਜੀ,
ਜਿਹੜੇ ਪਕੜੇ ਗਏ ਡਰਾਈਵਰ ਵਗੈਰਾ ਨੇ, ਉਹਨਾਂ ਨੇ ਕੁਝ ਕਬੂਲ ਕੀਤਾ ਵੀ ਸਾਨੂੰ ਕਿਹਨਾਂ ਨੇ ਭੇਜਿਆ?
ਬਿਲਕੁਲ ਕਬੂਲ ਕੀਤਾ ਹੈ ਜੀ। ਉਹ ਉਹਨਾਂ ਨੂੰ ਪੁਲਿਸ ਜਿਹੜੀ ਹੈ ਨਾਲ ਲੈ ਕੇ ਇੱਥੇ ਆਈ ਹੈ, ਹਰਿਆਣਾ ਪੁਲਿਸ ਇੱਥੇ ਆਈ ਹੈ ਤੇ ਉਹਨਾਂ ਨੇ ਆਪਦੇ ਸਤਰ ਤੇ ਤਫਤੀਸ਼ ਕੀਤੀ ਹੈ। ਲੇਕਿਨ
ਗੋਵੰਸ਼ ਦਾ ਇਸ ਟਾਈਮ ਮੌਜੂਦਾ ਹਾਲਾਤ ਕੀ ਨੇ ਜਿਹੜੇ ਉੱਥੋਂ ਅ, ਬਰਾਮਦ ਕੀਤੇ ਗਏ ਨੇ?
ਗੋਵੰਸ਼ ਜੀ ਨੰਦੀ ਗੋਸ਼ਾਲਾ ਹੈਗੀ ਉੱਥੇ। ਇਹ ਇਹ ਵੀ ਮੈਂ ਬਹੁਤ ਧੰਨਵਾਦ ਕਰਨਾ ਚਾਹੂੰਗਾ Fazilka ਦੀ ਨੰਦੀ ਗੋਸ਼ਾਲਾ ਦਾ ਕਿ ਉਹਨਾਂ ਨੇ ਇੱਕ ਵਾਰ ਕਾਲ ਕਰਦੇ ਹੀ ਜਿਹੜਾ ਹੈ ਉਹ ਸਾਰੇ ਗੋਵੰਸ਼ ਨੂੰ, ਡੱਬਵਾਲੀ ਜਿਹੜੀ ਨੰਦੀ ਗੋਸ਼ਾਲਾ ਹੈ, ਇੱਕ ਕਾਲ ਦੇ ਉੱਤੇ ਉਹ ਆਏ ਵੀ, ਸਾਡਾ ਸਹਿਯੋਗ ਵੀ ਕੀਤਾ, ਪਲੱਸ ਜਿਹੜੇ ਗੋਸ਼ਾਲਾ ਲੈ ਕੇ ਗਏ ਤੇ ਸਾਰੇ ਜਿਹੜੇ ਬੇਸਹਾਰਾ ਗੋਵੰਸ਼ ਸੀ ਸਾਰਿਆਂ ਨੂੰ ਉਹਨਾਂ ਨੇ ਉੱਥੇ ਬੜੇ ਵਧੀਆ ਤਰੀਕੇ ਨਾਲ, ਅਸੀਂ ਲਗਾਤਾਰ ਉਹਨਾਂ ਦੇ ਸੰਪਰਕ ਦੇ ਵਿੱਚ ਰੱਖ ਰਹੇ ਹੈ। ਤੇ ਆਪਣੇ ਇਹ ਆਪਣੀ ਗੋਸ਼ਾਲਾ ਨੂੰ ਵੀ ਕਹਿਣਾ ਚਾਹੂੰਗਾ ਕਿ ਉਹਨਾਂ ਲੋਕਾਂ ਤੋਂ ਕੁਝ ਸਿੱਖੇ। ਦੂਜਾ ਇੱਕ ਚੀਜ਼ ਲਾਸਟ ਦੇ ਵਿੱਚ ਮੈਂ ਇਹ ਕਹਿਣਾ ਚਾਹੂੰਗਾ ਜੀ, ਲੋਕਾਂ ਨੂੰ ਜਿਹੜੀ ਜਾਗਰੂਕਤਾ ਦੀ ਕਮੀ ਇਸ ਕਰਕੇ ਨਹੀਂ ਹੈ ਕਿ ਲੋਕ ਡੇਢ ਡੇਢ ਲੱਖ ਰੁਪਈਆ, ਜਿਹੜਾ ਸਾਨੂੰ ਪਤਾ ਲੱਗਿਆ ਹੈ ਕਿ ਡੂਢ ਡੂਢ ਲੱਖ ਰੁਪਈਆ ਲੋਕ ਇਕੱਠਾ ਕਰਕੇ ਹੀਰਾਂ ਵਾਲੀ ਪਿੰਡ ਦੇ ਵਿੱਚ ਦਿੱਤੇ ਗਏ ਗੋ ਤਸਕਰਾਂ ਨੂੰ, ਕਾਹਦੇ ਲਈ? ਉਹਨਾਂ ਗਊ ਮਾਤਾ ਨੂੰ, ਗੋਵੰਸ਼ ਨੂੰ ਕੱਟਣ ਦੇ ਲਈ ਜਿਹੜਾ ਦਿੱਤਾ ਗਿਆ। ਲੇਕਿਨ ਜੇ ਉਹਨਾਂ ਨੂੰ ਸਮਝ ਹੋਵੇ ਆਪਦੇ ਧਰਮ ਦੀ, ਵਿਧਰਮੀ ਤਾਂ ਹੋ ਹੀ ਗਏ, ਧਰਮ ਦੇ ਰਸਤੇ ਤੋਂ ਤਾਂ ਉਹ ਜਦ ਹਟ ਹੀ ਗਏ ਹੈ, ਵਿਧਰਮੀ ਹੋ ਗਏ ਹੈ। ਲੇਕਿਨ ਇਹ ਡੂਢ ਲੱਖ ਰੁਪਈਆ ਅਗਰ ਉਹ ਗੋਸ਼ਾਲਾ ਦਿੰਦੇ, ਕੀ ਗੋਸ਼ਾਲਾ, ਕਿਹੜੀ ਗੋਸ਼ਾਲਾ ਸੀ ਜਿਹੜੀ ਉਹ ਦਸ ਬਾਰਾਂ ਗੋਵੰਸ਼ ਨਹੀਂ ਰੱਖਦੀ? ਅਗਰ ਉਹ ਇੰਨਾ ਚੰਦਾ ਇਕੱਠਾ ਕਰਕੇ, ਹੋਰ ਪਿੰਡਾਂ ਨੂੰ ਵੀ ਕਹਿਣਾ ਚਾਹੂੰਗਾ, ਪੰਚਾਇਤਾਂ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਕੱਟਣ ਦੇ ਲਈ, ਗਊ ਮਾਤਾ ਨੂੰ ਕੱਟਣ ਦੇ ਲਈ ਜਦੋਂ ਇੰਨਾ ਪੈਸਾ ਇਕੱਠਾ ਕਰ ਸਕਦੇ ਹੋ, ਤੇ ਤੁਸੀਂ ਗਊ ਮਾਤਾ ਨੂੰ ਗੋਸ਼ਾਲਾ ਭੇਜਣ ਲਈ ਤਾਂ ਉਸ ਤੋਂ ਦੁੱਗਣਾ ਇਕੱਠਾ ਕਰ ਸਕਦੇ ਹੋ। ਅਗਰ ਤੁਸੀਂ ਚਾਹੋ, ਜਿੱਥੇ ਡੂਢ ਲੱਖ ਤੁਸੀਂ ਉਹਨਾਂ ਨੂੰ ਦਿੱਤਾ, ਉੱਥੇ ਤਿੰਨ ਲੱਖ ਰੁਪਈਆ ਤੁਹਾਡੇ ਕੋਲੇ ਪਿੰਡ ਚੋਂ ਇਕੱਠਾ ਹੋ ਜਾਣਾ ਸੀ, ਕਿਉਂਕਿ ਸਾਰੇ ਪਿੰਡ ਨੇ ਸਾਥ ਨਹੀਂ ਦਿੱਤਾ ਉਹਨਾਂ ਲੋਕਾਂ ਦਾ। ਪਰ ਜਦੋਂ ਗੋਸ਼ਾਲਾ ਭੇਜਦੇ ਤੇ ਸਾਰਾ ਪਿੰਡ ਸਾਥ ਦਿੰਦਾ। ਤੁਸੀਂ ਉਹਨਾਂ ਨੂੰ ਗੋਸ਼ਾਲਾ ਭੇਜ ਸਕਦੇ ਨਹੀਂ, ਅਗਰ ਸਾਨੂੰ ਸੰਪਰਕ ਕਰੋ। ਜਿਹੜੇ ਪਿੰਡ ਨੂੰ ਵੀ ਇਹ ਦਿੱਕਤ ਹੈ, ਜਿਹੜਾ ਪਿੰਡ ਵੀ ਚਾਹੁੰਦਾ ਹੈ ਕਿ ਉਹ ਗੋਸ਼ਾਲਾ ਜਾਵੇ, ਉਹਨਾਂ ਦੇ ਗੋਵੰਸ਼ ਉਹਨਾਂ ਨੂੰ ਹੋ ਸਕਦਾ ਹੈ, ਚਲੋ ਪਸ਼ੂ ਹੈ, ਉਹ ਮਾਰ ਵੀ ਸਕਦੇ, ਕਹਿੰਦੇ ਆ ਵੀ ਟੱਕਰ ਮਾਰਦੇ, ਪਰ ਉਹ ਇਨਸਾਨ ਨਹੀਂ ਹੈ ਜੀ, ਉਹ ਬੇਸਹਾਰਾ ਬੇਜ਼ੁਬਾਨ ਪਸ਼ੂ ਹੈਗੇ, ਉਹਨਾਂ ਨੇ ਥੋੜ੍ਹੀ ਆਪਦੀ ਪ੍ਰਵਰਤੀ ਤਾਂ ਦਿਖਾਣੀ ਹੈ। ਲੇਕਿਨ ਅਗਰ ਆਪਾਂ ਕੋਸ਼ਿਸ਼ ਕਰਾਂਗੇ, ਤੁਸੀਂ ਉਹਨਾਂ ਨੂੰ ਨਾ ਦਿਓ, ਤਸਕਰਾਂ ਨੂੰ ਇਹ ਗੋਵੰਸ਼ ਨਾ ਦਿਓ, ਉਹਨਾਂ ਨੇ ਕਿਤੇ ਲਿਜਾ ਕੇ ਨਹੀਂ ਛੱਡਣੇ, ਉਹ ਸਿਰਫ ਬੁੱਚੜਖਾਨੇ ਜਾਂਦੇ ਹੈ, ਉਹ ਕੱਟਣ ਲਈ ਜਾਂਦੇ ਹੈ। ਤੇ ਹੱਥ ਜੋੜ ਕੇ ਪਿੰਡ ਦੇ ਲੋਕਾਂ ਨੂੰ, ਪੰਚਾਇਤ ਨੂੰ ਮੇਰੀ ਬੇਨਤੀ ਹੈ, ਗੋ ਰਕਸ਼ਕਾਂ ਨੂੰ ਵੀ ਬੇਨਤੀ ਹੈ, ਜਾਂ ਗੋ ਸੇਵਕ, ਪੈਸੇ ਜਿਹੜੇ ਉਹਨਾਂ ਨੂੰ ਦੇ ਰਹੇ ਹੋ ਇਹ ਗਊਸ਼ਾਲਾ ਨੂੰ ਦਿਓ ਤਾਂ ਕਿ ਗੋਵੰਸ਼ ਹੈ ਜਿਹੜਾ ਆਪਣਾ ਸੁਰੱਖਿਅਤ ਰਹੇ ਤੇ ਉਹ ਗਊਸ਼ਾਲਾ ਜਾਵੇ।
ਇਹ ਕੌਣ ਲੋਕ?
ਔਰ ਜ਼ਿਲ੍ਹਾ ਪ੍ਰਸ਼ਾਸਨ Fazilka ਵੱਲੋਂ ਵੀ ਗਊਸ਼ਾਲਾ ਵਾਸਤੇ ਗਊਆਂ ਇਕੱਠੀਆਂ ਕੀਤੀਆਂ ਜਾ ਰਹੀਆਂ, ਉਹਨੂੰ ਕਿਵੇਂ ਦੇਖਦੇ?
ਅੱਜ ਉਹ ਜੀ ਕਾਫੀ ਟਾਈਮ ਤੋਂ ਜਿਹੜਾ ਹੈ ਡੀਸੀ ਸਾਹਿਬ ਵੱਲੋਂ ਜਿਹੜਾ ਇਹ ਚੱਲ ਰਿਹਾ ਉਪਰਾਲਾ, ਬਹੁਤ ਵਧੀਆ ਇਹ ਗੱਲ ਹੈ ਕਿ ਜਿਹੜੇ ਬੇਸਹਾਰਾ ਗੋਵੰਸ਼ ਹੈ, ਜਿਹੜੇ ਭੁੱਖੇ ਤੇ ਆਏ ਜਿਹੜੇ ਗਲੀਆਂ ਦੇ ਵਿੱਚ ਜਾਂਦੇ ਹੈ, ਲੋਕਾਂ ਦਾ ਵੀ ਉਹਨਾਂ ਪ੍ਰਤੀ ਰੋਸ ਰਹਿੰਦਾ ਹੈ ਕਿਉਂਕਿ ਉਹ ਕਿਤੇ ਨੁਕਸਾਨ ਵੀ ਉਹਨਾਂ ਕਰਕੇ ਹੋ ਜਾਂਦਾ ਹੈ। ਤੇ ਇਹ ਬੜੀ ਚੰਗੀ ਗੱਲ ਹੈ ਕਿ ਡੀਸੀ ਮੈਮ ਜਿਹੜੇ ਹੈ ਉਹ ਇਹ ਕਰ ਰਹੇ ਹੈ। ਸਾਨੂੰ ਸਾਡੇ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਹੈ। ਕਿਸੇ ਤਰ੍ਹਾਂ ਦੀ ਵੀ ਸਹਾਇਤਾ ਅਗਰ ਆਵਸ਼ਕਤਾ ਹੈ ਤੇ ਬਜਰੰਗ ਦਲ ਵਿਸ਼ਵ ਹਿੰਦੂ ਪਰਿਸ਼ਦ ਉਹਨਾਂ ਦਾ ਸਾਥ ਦੇਗਾ। ਦੂਜਾ, ਇੱਕ Abohar ਦੇ ਵਿੱਚ ਜਿਹੜਾ ਅੱਜ ਇੱਕ ਘਟਨਾ ਹੋਈ ਹੈ, ਜਿਹੜੀ ਤੁਹਾਨੂੰ ਪਤਾ ਹੋਊਗੀ ਕਿ ਡੀਸੀ ਮੈਮ ਨੇ ਜਿਹੜਾ ਉੱਥੋਂ ਇੱਕ ਟਰੱਕ ਜਿਹੜਾ ਗਊਸ਼ਾਲਾ ਆ ਰਿਹਾ ਸੀ, ਪ੍ਰਸ਼ਾਸਨ ਨੇ ਟਰੱਕ ਭੇਜਿਆ ਸੀ, ਉਹਨੂੰ ਕੁਝ ਲੋਕਾਂ ਨੇ ਰੋਕਿਆ। ਉਹ ਤਰ੍ਹਾਂ ਉਹ ਜਿਸ ਤਰ੍ਹਾਂ ਦੇ ਵੀ ਲੋਕ ਹੈ, ਸਾਡਾ ਉਹਨਾਂ ਨਾਲ ਕੋਈ ਮੰਨ ਲਓ ਹੈ ਲਿੰਕ ਹੈ ਨਹੀਂ। ਅਸੀਂ ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਆ ਤੇ ਇਹਦੇ ਵਿੱਚ ਸਾਡਾ ਕੋਈ ਰੋਲ ਹੈ ਨਹੀਂ। ਹਾਂ, ਇਹਨਾਂ ਦੇ ਸਹਿਯੋਗ ਲਈ ਇਹਨਾਂ ਨੂੰ ਇਹ ਬੇਸਹਾਰਾ ਨੂੰ ਜੇ ਤੁਸੀਂ ਗਊਸ਼ਾਲਾ ਲਿਆਉਣਾ ਚਾਹੁੰਦੇ ਹੋ, ਉਹਦੇ ਵਿੱਚ ਅਗਰ ਕੋਈ ਸਹਿਯੋਗ ਕਰਨਾ ਕਰ ਸਕਦੇ ਹਾਂ ਸਾਡੇ ਵੱਲੋਂ ਤੇ ਉਹ ਜ਼ਰੂਰ ਦੱਸੋ। ਇਸ ਤੋਂ ਇਲਾਵਾ ਸਾਡਾ ਕਿਸੇ ਵੀ ਰੋਲੇ 'ਚ ਲੋਕ, ਕਿਉਂਕਿ ਲੋਕ ਹਰੇਕ ਲੋਕਾਂ ਨੂੰ ਜਿਹੜੇ ਇਕੱਠੇ ਹੁੰਦੇ ਉਹਨਾਂ ਨੂੰ ਗੋ ਰਕਸ਼ਕ ਹੀ ਸਮਝ ਲੈਂਦੇ ਹੈ ਜਾਂ ਉਹਨਾਂ ਨੂੰ ਗੋ ਰਕਸ਼ਾ ਦਲ ਵਾਲੇ ਸਮਝ ਲੈਂਦੇ ਹੈ ਜਾਂ ਬਜਰੰਗ ਦਲ ਵਾਲੇ ਸਮਝ ਲੈਂਦੇ ਹੈ, ਲੇਕਿਨ ਐਸਾ ਨਹੀਂ ਹੈ। ਚਲਦੇ ਫਿਰਦੇ ਲੋਕ ਵੀ ਆ ਕੇ ਜਿਹੜਾ ਹੈ ਉਹ ਉੱਥੇ ਮਾਹੌਲ ਖਰਾਬ ਕਰ ਸਕਦੇ ਹੈ।
ਗੱਲ ਚੱਲ ਰਹੀ ਤਸਕਰੀ ਦੀ, ਮੇਨ ਮੁੱਦਾ ਤਸਕਰੀ ਦਾ ਹੈ।
ਹਾਂਜੀ
ਤਸਕਰੀ ਤੋਂ ਵੱਡਾ ਅ, ਜਿਹੜੀ ਵੱਡੀ ਘਟਨਾ ਹੈਗੀ, ਵੱਡਾ ਜਿਹੜਾ ਅ, ਪਾਪ ਹੈਗਾ, ਉਹ ਉਹਨੂੰ ਬੁੱਚੜਖਾਨੇ ਵਿੱਚ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਇਹਦਾ ਤੁਸੀਂ ਵਿਰੋਧ ਕਰਦੇ ਹੋ। ਤੁਸੀਂ ਕੀ ਕਹਿੰਦੇ ਹੋ ਵੀ ਇੱਥੋਂ ਕੌਣ ਲੋਕ ਭੇਜ ਰਹੇ ਨੇ? ਆਮ ਲੋਕ ਭੇਜ ਰਹੇ ਨੇ ਕਿ ਕੋਈ ਡੈਰੀਆਂ ਵਾਲੇ ਨੇ ਉਹ ਭੇਜ ਰਹੇ ਨੇ?
ਨਹੀਂ ਨਹੀਂ ਜੀ, ਇਹ ਜਿਹੜੇ ਇਹ ਆਮ ਲੋਕ ਹੀ ਹੈਗੇ, ਉਹ ਡੇਅਰੀ ਵਾਲੇ ਹੋ ਸਕਦਾ ਇਹਦੇ ਵਿੱਚ ਹੋਣ, ਕਿਉਂਕਿ ਅਸੀਂ ਇਹਦੀ ਜਾਂਚ ਕਰ ਰਹੇ ਹਾਂ, ਪਰ ਹਜੇ ਤਾਈਂ ਜਿਹੜੀ ਗੱਲ ਆਈ ਹੈ ਉਹ ਕੁਝ ਲੋਕ, ਸਾਰੇ ਆਮ ਲੋਕਾਂ ਦੇ ਵਿੱਚ, ਆਮ ਜਦੋਂ ਕਹਿੰਦੇ ਹਾਂ ਸਾਰੀ ਪਬਲਿਕ ਆਉਂਦੀ ਹੈ, ਨਹੀਂ, ਕੁਝ ਵਿਧਰਮੀ ਲੋਕ ਹੈਗੇ, ਕੁਝ ਪੰਜ ਦਸ ਪਰਸੈਂਟ ਸ਼ਰਾਰਤੀ ਅਨਸਰ ਹੈਗੇ ਜਿਹੜੇ ਕਿ ਚੰਦਾ ਇਕੱਠਾ ਕਰਦੇ ਹੈ, ਫਿਰਦੇ ਹੈ, ਚਾਰ ਚਾਰ ਦਿਨ ਲਾਉਂਦੇ ਹੈ, ਤੇ ਇੰਨੀ ਮਿਹਨਤ ਅਗਰ ਗਊਸ਼ਾਲਾ ਪਹੁੰਚਾਉਣ ਲਈ ਕੀਤੀ ਹੋਵੇ ਤੇ ਅਸੀਂ ਵੀ ਉਹਨਾਂ ਨੂੰ ਸਨਮਾਨਿਤ ਕਰੀਏ।
ਆਪਾਂ ਕਹਿ ਸਕਦੇ ਵੀ ਪੈਸੇ ਦੇ ਲਾਲਚ 'ਚ ਵੀ ਇਹ ਕੰਮ ਹੋ ਰਿਹਾ?
ਤਾਜ਼ਾ ਮਾਮਲੇ ਦੇ ਵਿੱਚ
ਹੋ ਰਿਹਾ ਜੀ ਪੈਸੇ, ਦੇਖੋ ਸਭ ਤੋਂ ਜ਼ਿਆਦਾ ਤਾਂ ਪੈਸੇ ਦੇ ਹੀ ਲਾਲਚ ਹੋ ਰਿਹਾ ਗੋ ਤਸਕਰਾਂ ਵੱਲੋਂ ਤਾਂ।
ਨਹੀਂ, ਜਿਹੜੇ ਆਪਣੇ ਆਪਣੇ ਧਰਮ ਦੇ ਲੋਕ ਜਿਹੜੇ ਉਹਨਾਂ ਦੇ ਇਨਵੋਲਵ ਨੇ।
ਹਾਂਜੀ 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 ਬਿਲਕੁਲ, ਇਹ ਜਿਹੜਾ ਪੈਸਾ ਇਕੱਠਾ ਹੁੰਦਾ ਹੈ ਉਹਦੇ ਵਿੱਚ ਵੀ ਕੁਝ ਹੇਰਾਫੇਰੀ ਹੁੰਦੀ ਹੈ ਜੀ ਪਿੰਡ ਵੱਲੋਂ, ਕਿਉਂਕਿ ਪਿੰਡ ਦੇ ਜਿਹੜੇ ਪੈਸਾ ਦਿੰਦੇ ਨਾ ਉਹਨਾਂ ਦੇ ਵਿੱਚੋਂ ਵੀ ਨੱਬੇ ਪਰਸੈਂਟ ਲੋਕਾਂ ਨੂੰ ਇਹ ਨਹੀਂ ਪਤਾ ਕਿ ਬੁੱਚੜਖਾਨੇ ਚੱਲੇ ਆ, ਕਿਵੇਂ ਚੱਲੇ ਆ, ਲੇਕਿਨ ਕੁਝ ਲੋਕ ਜਿਹੜੇ ਦੋ ਚਾਰ ਲੋਕ ਹੈ ਉਹਨਾਂ ਨੂੰ ਪਤਾ ਹੁੰਦਾ ਹੈ ਸਾਰੀ ਗੱਲ ਕਿ ਕੀ ਹੋਊਗਾ ਇਹਨਾਂ ਦਾ, ਇਹ ਕਿੱਥੇ ਚੱਲੇ ਆ, ਜਿਹੜਾ ਕਿ ਪੈਸਾ ਇਕੱਠਾ ਕਰਦੇ ਆ, ਉਹਨਾਂ ਨੂੰ ਸਭ ਗੱਲ ਪਤਾ ਹੁੰਦੀ ਹੈ।
ਤਾਜ਼ਾ ਮਾਮਲੇ ਦੇ ਵਿੱਚ ਹਾਲਾਂਕਿ ਪੁਲਿਸ ਨੇ ਜਾਂਚ ਸ਼ੁਰੂ ਕਰਤੀ ਹੈ, ਹਰਿਆਣਾ ਪੁਲਿਸ ਨੇ ਆਈ ਵੀ ਤੁਸੀਂ ਕਹਿ ਰਹੇ ਹੋ, ਤੁਹਾਨੂੰ ਕੋਈ ਇਨਪੁਟ ਮਿਲੇ ਨੇ ਕੌਣ ਲੋਕ ਨੇ ਇਸ ਮਾਮਲੇ ਨਾਲ ਜੁੜੇ, ਜਿਹੜਾ ਤਾਜ਼ਾ ਮਾਮਲਾ ਜਿਹੜਾ ਟਰੱਕ ਡਬਲ ਹੀ ਜਾ ਕੇ ਪਕੜਿਆ ਗਿਆ?
ਹਾਂਜੀ ਹਾਂਜੀ, ਉਹ ਇੱਕ ਤਾਂ ਜਿਹੜੇ ਹੀਰਾਂ ਵਾਲੀ ਚੋਂ ਅਸੀਂ ਨਾਂ ਹੈਗੇ ਜਿਹੜੇ ਸਾਡੇ ਕੋਲੇ ਆਏ ਹੈ, ਉਹ ਨਾਂ ਅਸੀਂ ਪੁਲਿਸ ਨੂੰ ਦੇ ਰਹੇ ਹਾਂ, ਕਿਉਂਕਿ ਹਜੇ ਉਹ ਆਪਦੇ ਸਤਰ 'ਤੇ ਪੁਲਿਸ ਨੇ ਜਾਂਚ ਕਰਨੀ ਹੈ। ਲੇਕਿਨ ਜਿਹੜੇ ਉਹਦੇ ਵਿੱਚ ਮੁੱਖ ਗੋ ਤਸਕਰ ਹੈ ਉਹ ਮਨੀਸ਼ ਜੀ ਤੁਹਾਨੂੰ ਦੱਸਣਗੇ ਵੀ ਜਿਹੜੇ ਮੁੱਖ ਗੋ ਤਸਕਰ ਜਿਨ੍ਹਾਂ ਦੇ ਨਾਮ ਬਾਰ-ਬਾਰ ਆ ਰਹੇ ਹੈ ਤੇ ਅਸੀਂ ਵੈਰੀਫਾਈ ਕਰੇ ਹੈ, ਉਹ ਨਾਮ ਮਨੀਸ਼ ਜੀ ਤੁਹਾਨੂੰ।
ਮਾਈਕ ਦਿਓ ਮਨੀਸ਼ ਨੂੰ ਮਾਈਕ।
ਹਾਂਜੀ ਮਨੀਸ਼।
ਬਜਰੰਗ ਦਲ ਦਾ ਫਿਰੋਜ਼ਪੁਰ ਜਿਹੜਾ ਵਿਭਾਗ ਹੈ, ਉਹਨਾਂ ਦੇ ਸੰਯੋਜਕ ਹੈਗਾ ਅਤੇ ਉਸ ਦਿਨ ਜਿਹੜਾ ਰਾਤ ਨੂੰ ਜਿੰਨਾ ਵੀ ਇੰਸੀਡੈਂਟ ਹੋਇਆ, ਉਹਦੇ ਵਿੱਚ ਮੈਂ ਆਪ ਹੈਗਾ ਸੀ, ਮੌਕੇ 'ਤੇ ਮੌਜੂਦ ਹੈਗਾ ਸੀ ਅਤੇ ਸਾਰੀ ਸਾਡੀ ਟੀਮ ਨੇ ਪੂਰੀ ਜਿਹੜੀ ਹੈ ਪੂਰਾ ਤੁਹਾਨੂੰ ਦੱਸ ਦਈਏ, ਅਸੀਂ ਸ਼ਾਮ ਨੂੰ ਛੇ ਵਜੇ ਉੱਥੇ ਨਾਕਾ ਲਗਾਇਆ ਸੀ, ਜਿਹੜੀ ਵੀ ਸਾਡੀ ਡਿਊਟੀ ਸੀ ਅਸੀਂ, ਅਤੇ ਸਵੇਰੇ ਚਾਰ ਵਜੇ ਤੱਕ ਸਾਡਾ ਨਾਕਾ, ਦਸ ਘੰਟੇ ਅਸੀਂ, ਮੈਂ ਅਤੇ ਮੇਰੀ ਪੂਰੀ ਟੀਮ ਦਸ ਘੰਟੇ ਭੁੱਖੇ ਪਿਆਸੇ ਅਸੀਂ ਸੜਕਾਂ ਦੇ ਉੱਤੇ ਗਊ ਮਾਤਾ ਦੀ ਰਕਸ਼ਾ ਲਈ ਦਸ ਘੰਟੇ ਪੂਰੇ ਅਸੀਂ ਉੱਥੇ ਖੜ੍ਹੇ ਰਹੇ। ਉਸ ਤੋਂ ਬਾਅਦ ਜੋ ਵੀ ਤੁਹਾਨੂੰ ਦੱਸਦੇ ਹਾਂ, ਜਿਹੜੇ ਸਾਡੇ ਕੋਲ ਨਾਮ ਆਏ ਹੈ, ਦੋ ਬੰਦੇ ਜਿਹੜੇ ਫੜੇ ਗਏ, ਉਹਨਾਂ ਦੇ ਨਾਮ ਤਾਂ ਪਰਚੇ ਦੇ ਵਿੱਚ ਹੈਗੇ ਹੈ। ਇੱਕ ਜਗ੍ਹਾ ਜਿਹੜਾ, ਠੀਕ ਹੈ ਜੀ, ਜਿਹੜਾ ਮੇਨ ਜਿਹੜਾ ਹੈਗਾ ਸੀ ਉਹਦਾ ਮਾਸਟਰ ਮਾਈਂਡ, ਜਿਹੜਾ ਵੀ ਆਸੇ-ਪਾਸੇ ਦਾ ਜਿਹੜਾ ਆਪਣਾ ਏਰੀਆ ਉਹ ਸੰਭਾਲਦਾ, ਉਹੀ ਅੱਗੋਂ ਉਹਨਾਂ ਨੂੰ ਬੁੱਚੜਖਾਨੇ ਡੀਲ ਕਰਦਾ, ਉਹੀ ਪਿੰਡ ਵਾਲਿਆਂ ਨਾਲ ਡੀਲ ਕਰਦਾ, ਜਿਹੜੇ ਅੱਗੇ ਛਾਟੀਏ ਹੁੰਦੇ ਉਹਨਾਂ ਨਾਲ ਡੀਲ ਕਰਦਾ ਅਤੇ ਉਹੀ ਹਾਂ ਉਹੀ ਅੱਗੇ ਭੇਜਦਾ।
ਸਾਟੀਆ ਸਾਹਿਬ
ਅਤੇ ਉਸ ਤੋਂ ਬਾਅਦ ਜਿਹੜੇ ਕੁਛ ਜਿਹੜੇ ਹੋਰ ਗੋ ਤਸਕਰ ਹੈ, ਉਹਨਾਂ ਦੇ ਜਿਹੜੇ ਨਾਮ ਆਏ ਹੈ, ਹਾਂ, ਜਿਨ੍ਹਾਂ ਨੂੰ ਆਪਾਂ ਲੋਕਲ ਭਾਸ਼ਾ ਦੇ ਵਿੱਚ ਛਾਟੀਏ ਕਹਿੰਦੇ ਹਾਂ, ਜਿਹੜੇ ਪਿੰਡਾਂ ਦੇ ਵਿੱਚ ਗਊਆਂ ਇਕੱਠੀ ਕਰਨ ਦੇ ਬਹਾਨੇ ਘੁੰਮਦੇ ਰਹਿੰਦੇ ਹੈ, ਉਹਨਾਂ 'ਚੋਂ ਕੁਛ ਨਾਮ ਜਾ ਚੁੱਕੇ ਹੈ, ਉਹਨਾਂ ਨੇ ਖੁਦ ਵੈਰੀਫਾਈ ਕੀਤੇ ਹੈ ਅਤੇ ਅਸੀਂ ਆਪਦੇ ਸਰ ਸਤਰ ਦੇ ਉੱਤੇ ਜਿਹੜੇ ਸਾਡੇ ਜਿਹੜੇ ਸੋਰਸ ਹੈਗੇ ਹੈ, ਉਹਨਾਂ ਤੋਂ ਅਸੀਂ ਜਿਹੜੇ ਪਤੇ ਪਤਾ ਕਰਾਏ ਆ ਕੁਛ ਨਾਮ। ਇੱਕ ਤਾਂ ਇਹ ਚਾਰ ਪੰਜ ਜਿਹੜੇ ਹੈਗੇ ਹੈ ਛਾਂਟੀਏ ਹੈਗੇ, ਜਿਹੜੇ ਆਸੇ-ਪਾਸੇ ਦੇ ਆਪਣੇ ਏਰੀਏ ਦੇ ਵਿੱਚ ਇਹ ਕੰਮ ਕਰਦੇ ਆ। ਇਹਨਾਂ ਦਾ ਮਤਲਬ ਇਹ ਗੱਡੀ ਜਿਹੜੀ ਹੈ ਇਹਨਾਂ ਦੀ ਪਿਕਅਪ ਹੈ, ਉਹਦਾ ਵੀ ਆਪਣੇ ਕੋਲ ਨੰਬਰ ਹੈਗਾ, ਉਹਨਾਂ ਦੀ ਵੀ ਪੂਰੀ ਡਿਟੇਲ ਆਈ ਹੈ। ਹੁਣ ਪ੍ਰਸ਼ਾਸਨ ਦੀ ਇਹਨਾਂ ਦੇ ਅਸੀਂ ਜੋ ਵੀ ਹੈ ਲਿਖਤੀ ਰੂਪ ਦੇ ਵਿੱਚ ਵੀ ਦੇਵਾਂਗੇ ਵੀ ਇਹ ਬੰਦੇ ਹੈਗੇ ਆ, ਇਹ ਇਹਨਾਂ ਦਾ ਰਹਿਣਾ। ਦੇਖੋ, ਬਣ ਵਾਲੀ, ਅਰਨੀ ਵਾਲਾ, ਕਾਲਾ ਟਿੱਬਾ, ਆਹ ਨੇੜੇ ਤੇੜੇ ਏਰੀਏ ਦੇ ਹੈਗੇ ਆ ਇਹ, ਜਿਹੜੇ ਮੰਨ ਲਓ ਆਪਦੀ ਕਾਰਵਾਈ ਕਰਕੇ ਅਤੇ ਆਪਦੇ ਏਰੀਏ 'ਤੇ ਜਾ ਕੇ ਉੱਥੇ ਲੁਕ ਜਾਂਦੇ ਆ।
ਇਹ ਹੀ ਭਰਦੇ ਆ ਜੀ, ਇਹ ਹੀ ਇਕੱਠੇ ਕਰਦੇ ਆ।
ਉਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹਾਂਗਾ ਵੀ ਆਹ ਸਾਰੇ ਇੰਸੀਡੈਂਟ ਦੇ ਵਿੱਚ ਜਿਹੜੀ ਸਾਡੇ ਜਿਹੜੇ ਦਿਲ ਨੂੰ ਜਿਹੜੀ ਠੇਸ ਪਹੁੰਚੀ ਹੈ, ਸਭ ਤੋਂ ਜ਼ਿਆਦਾ ਜਿਹੜੀ ਦੁਰਗਤੀ ਕੀ ਹੋਈ ਹੈ, ਇਹਨਾਂ ਨੇ ਪਿੰਡ ਦਾ ਇੱਕ ਬੈਲ ਹੈਗਾ ਸੀ, ਨੰਦੀ ਬੈਲ, ਜਿਹੜਾ ਵੀ ਪਿੰਡ ਦਾ ਇੱਕ ਸਾਂਝਾ ਬੈਲ ਹੁੰਦਾ, ਜਿਹੜਾ ਪਿੰਡ 'ਚ ਘੁੰਮਦਾ ਰਹਿੰਦਾ, ਉਹਨੂੰ ਸਾਰੇ ਜਿਹੜੇ ਪਿੰਡ ਵਾਲੇ ਆ, ਕੋਈ ਕੌਣ ਖਾਣਾ ਖਾ ਦਿੰਦਾ, ਕੋਈ ਕੌਣ ਚਾਰਾ ਦਿੰਦਾ, ਉਹਦੇ ਨਾਲ ਇਹਨਾਂ ਨੇ ਇੰਨੀ ਕੁ ਦੁਰਗਤੀ ਕੀਤੀ ਹੈ। ਮੈਂ ਮੀਡੀਆ ਦੇ ਵਿੱਚ ਵੀ ਕਹਿਣ ਲੱਗੇ ਮੈਨੂੰ ਬਹੁਤ ਹੀ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਵੀ ਇਹਨਾਂ ਨੇ ਉਹਦੇ ਜਿਹੜੇ ਪਿੱਛੇ ਡਾਂਗ ਚੜ੍ਹਾ ਦਿੱਤੀ ਅਤੇ ਉਹਦੀ ਅੱਖਾਂ ਫੋੜ ਦਿੱਤੀਆਂ ਅਤੇ ਬਹੁਤ ਜ਼ਿਆਦਾ ਉਹਦੇ ਮਤਲਬ ਸਰੀਰ ਦੇ ਉੱਤੇ ਚੋਟਾਂ ਪਹੁੰਚਾਈਆਂ ਅਤੇ ਫਿਰ ਵੀ ਉਹ ਟਰੱਕ ਦੇ ਵਿੱਚ ਨਹੀਂ ਚੜ੍ਹਾ ਪਾਏ ਉਹਨੂੰ, ਕਿਉਂਕਿ ਉਹ ਜਾਨ ਤੋਂ ਰਾਜੀ ਨਹੀਂ ਹੈਗਾ ਸੀ, ਕਿਉਂਕਿ ਉਹ ਪਿੰਡ ਵਾਲਿਆਂ ਦਾ ਪਾਲਿਆ ਹੋਇਆ ਸੀ। ਅਤੇ ਉਸ ਤੋਂ ਬਾਅਦ ਆਪਣੇ ਹੀ ਕੁਛ ਅਸੀਂ ਕਾਰਜਕਰਤਾ ਭੇਜ ਕੇ ਉਹਦਾ ਇਲਾਜ ਕਰਵਾਇਆ ਦੋ ਤਿੰਨ ਦਿਨ, ਅਤੇ ਉਹਦੇ ਪਿੱਛੇ ਜਿਹੜੇ ਜ਼ਖਮ ਬਣੇ ਸੀ ਉਹਨਾਂ ਨੂੰ ਵੀ ਥੋੜ੍ਹਾ ਉਹਦਾ ਇਲਾਜ ਉਪਚਾਰ ਕਰਵਾਇਆ ਅਤੇ ਹੁਣ ਥੋੜ੍ਹਾ ਬਹੁਤ ਉਹ ਸਹੀ ਹੈ। ਅਤੇ ਇਸ ਤਰ੍ਹਾਂ ਦੀ ਇਹਨਾਂ ਨੇ ਜਿਹੜੀ ਹਰਕਤ ਕੀਤੀ ਹੈ, ਇੱਕ ਪਿੰਡ ਦੇ ਵਿੱਚੋਂ ਕਿਸੇ ਗਰੀਬ ਬੰਦੇ ਦੀ ਇਹਨਾਂ ਨੇ ਘਰ ਦੇ ਬਾਹਰ ਬੰਨੀ ਹੋਈ ਜਿਹੜੀ ਗਾਂ ਸੀ, ਜਿਹੜੇ ਤਸਕਰ ਹੈਗੇ ਆ ਉਹਨਾਂ ਨੇ ਇੱਕ ਗਾਂ ਚੋਰੀ ਕਰਕੇ, ਜਿਹੜੀ ਮਤਲਬ ਪ੍ਰੈਗਨੈਂਟ ਗਾਂ ਹੈਗੀ ਸੀ, ਉਹਦੇ ਪੇਟ ਦੇ ਵਿੱਚ ਬੱਚਾ ਸੀ, ਅਤੇ ਉਹਨੂੰ ਵੀ ਇਹਨਾਂ ਨੇ ਤਸਕਰਾਂ ਨੇ ਬੁੱਚੜਖਾਨੇ ਭੇਜਤਾ। ਦੇਖ ਲਓ, ਗਾਂ ਮਾਂ ਦੇ ਨਾਲ ਬੱਚੇ ਨੂੰ ਵੀ ਵੱਢਣ ਵਾਸਤੇ ਉਹਨਾਂ ਨੇ ਭੇਜਤਾ। ਉਹ ਗਾਂ ਵੀ ਹੁਣ ਸੁਰੱਖਿਅਤ ਹੈਗੀ ਹੈ, ਜਿਹੜੀ ਡੱਬਵਾਲੀ ਦੀ ਨੰਦੀਸ਼ਾਲਾ ਹੈਗੀ ਹੈ, ਉੱਥੇ ਅਸੀਂ ਗਾਂ ਨੂੰ ਸੁਰੱਖਿਅਤ ਉੱਥੇ ਭਿਜਵਾ ਦਿੱਤਾ। ਮਤਲਬ ਇਹ ਸਾਰਾ ਇੰਸੀਡੈਂਟ ਦੇਖ ਕੇ ਜਿਹੜੀ ਪਿੰਡ ਦੇ ਜਿਹੜੇ ਸ਼ਰਾਰਤੀ ਜਿਹੜੇ ਅਨਸਰ ਹੈਗੇ ਸੀ ਹੀਰਾਂ ਵਾਲੀ ਪਿੰਡ ਦੇ, ਉਹਨਾਂ ਨੂੰ ਮੈਂ ਲੱਖ ਦੀ ਲਾਹਨਤ ਇਹਨਾਂ ਨੂੰ ਦੇਣਾ ਚਾਹਾਂਗਾ ਵੀ ਜਿਹੜੇ ਬੰਦੇ ਇੰਨੇ ਆਪਦਾ ਈਮਾਨ ਗੇਰ ਕੇ ਇਹ ਜਿਹਾ ਤੁਸੀਂ ਕੰਮ ਕਰਦੇ ਪਏ ਹੋ, ਤੁਹਾਡੇ ਮਤਲਬ ਕਰਨੀ ਕਰਾਣੀ ਸਭ ਇੱਧਰ ਹੀ ਹੈਗੀ ਹੈ। ਤੁਹਾਡੀ ਜਿਹੜੀ ਆਉਣ ਵਾਲੀ ਪੀੜ੍ਹੀਆਂ ਹੈ ਉਹ ਵੀ ਗਊ ਮਾਤਾ ਦੀ ਜਿਹੜਾ ਪਾਪ ਹੈਗਾ ਉਹ ਵੀ ਰਿਣ ਨਹੀਂ ਹੁੰਦਾ ਉਤਾਰ ਸਕਦੇ।
ਇਹਨਾਂ ਤੇ ਵੀ ਕੋਈ ਕਾਰਵਾਈ ਕਰਵਾ ਰਹੇ ਹੋ ਤੁਸੀਂ, ਜੇ ਇਹਨਾਂ ਦੇ ਤੁਸੀਂ ਨਾਮ ਲਿੱਤੇ ਆ ਹੁਣੇ?
ਜਿਹੜੇ ਪਿੰਡ ਦੀ
ਦੇਖੋ ਜੀ, ਜਿਨ੍ਹਾਂ ਦੇ ਅਸੀਂ ਨਾਮ ਦੱਸੇ ਨਾ ਜੀ, ਇਹ ਗੋ ਤਸਕਰ ਹੈਗੇ ਹੈ, ਇਹਨਾਂ ਦੇ ਉੱਪਰ ਵੀ ਕਾਰਵਾਈ ਹੋਊਗੀ। ਤੇ ਜਿਹੜੇ ਪਿੰਡ ਦੇ ਬੰਦੇ ਹੈ ਜਿਹੜੇ ਇਹਦੇ ਵਿੱਚ ਸ਼ਾਮਿਲ ਹੋਏ ਹੈ, ਜਿਹੜਾ ਪੁਲਿਸ ਨੇ ਡਿਟੇਨ ਕੀਤੇ ਹੈ ਨਾਮ, ਜਿਹੜੀ ਹਰਿਆਣਾ ਪੁਲਿਸ ਨੇ,
ਇੱਕ ਦੋ ਸਰਕਾਰੀ ਜੋਬ ਦੇ ਵਿੱਚ ਵੀ ਹੈ ਜੀ ਉਹਦੇ ਵਿੱਚ।
ਹਾਂਜੀ, ਉਹਦੇ 'ਚ ਕੁਝ ਬੰਦੇ ਜਿਹੜੇ ਪਿੰਡ ਦੇ ਰਹਿਣ ਵਾਲੇ ਆ ਉਹਨਾਂ 'ਚੋਂ ਗੌਰਮੈਂਟ ਜੋਬ ਦੇ ਵਿੱਚ ਵੀ ਹੈਗੇ ਆ। ਮੈਂ ਨਾਮ ਨਹੀਂ ਉਹਨਾਂ ਦਾ ਲੈਣਾ ਚਾਹਾਂਗਾ।
ਇਹ ਵਾਰੀ ਪਿੱਛੋਂ ਨਾਮ ਹੀਰਾਂ ਵਾਲੀ ਦਾ ਆ ਰਿਹਾ, ਕੋਈ ਹੋਰ ਪਿੰਡ ਵੀ ਇਸ ਤਰੀਕੇ ਦੇ ਕੰਮ 'ਚ ਲੱਗੇ ਹੋਏ ਨੇ?
ਦੇਖੋ ਜੀ, ਹੀਰਾਂ ਵਾਲੀ, ਬੇਗਾਂ ਵਾਲੀ, ਠੀਕ ਹੈ, ਇਹ ਆਸੇ-ਪਾਸੇ ਦੇ ਪਿੰਡ ਹੈਗੇ ਆ, ਸਾਰਿਆਂ ਦੇ ਵਿੱਚ ਠੇਕੇ ਚੜ੍ਹਦੇ ਆ। ਅਤੇ ਬੇਗਾਂ ਵਾਲੀ ਦੇ ਵਿੱਚੋਂ ਵੀ ਚਾਰ ਪਸ਼ੂ ਉਸ ਦਿਨ ਰਾਤ ਨੂੰ ਭਰ ਕੇ ਲੈ ਕੇ ਆਏ। ਕਿਉਂਕਿ ਮੈਂ ਤੁਹਾਨੂੰ ਫੇਰ ਕਹਿਣਾ ਚਾਹੁੰਦਾ, ਅਸੀਂ ਛੇ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਤੱਕ ਉੱਥੇ ਨਾਕਾ ਲਗਾਇਆ ਹੋਇਆ ਸੀ ਅਤੇ ਰਾਤੀ ਇਹ ਅੱਠ ਨੌ ਵਜੇ ਪਿਕਅਪ ਭਰ ਕੇ ਦੋ ਵਾਰੀ ਗੇੜੇ ਲੱਗੇ ਬੇਗਾਂ ਵਾਲੀ ਵਿੱਚੋਂ। ਬੇਗਾਂ ਵਾਲੀ ਵਿੱਚੋਂ ਦੋ ਦੋ ਪਸ਼ੂ ਇਹਨਾਂ ਨੇ, ਚਾਰ ਪਸ਼ੂ ਬੇਗਾਂ ਵਾਲੀ ਵਿੱਚੋਂ ਵੀ ਉਹ ਨੋਹਰੇ ਦੇ ਵਿੱਚ ਇਹਨਾਂ ਨੇ ਲੋਡ ਕੀਤੀ ਹੈ।
ਮਨੀਸ਼ ਜੀ, ਹੁਣ ਆਪਾਂ ਇੱਕ ਸੋਲੂਸ਼ਨ ਤੇ ਆਈਏ, ਕਿਉਂਕਿ ਇੱਕ ਪਾਸੇ ਜ਼ਮੀਂਦਾਰ ਹੈ ਜਿਹੜਾ ਕਹਿੰਦਾ ਵੀ ਸਾਡੀ ਫਸਲ 'ਚ ਦਾ ਨੁਕਸਾਨ
ਨੁਕਸਾਨ ਹੁੰਦਾ, ਸੜਕਾਂ ਤੇ ਵੀ
ਹਾਂਜੀ
ਹੁੰਦਾ ਹੈ ਨਾ, ਉਹ ਜਾਇਜ਼ ਵੀ ਹੈਗਾ, ਠੀਕ ਹੈ।
ਐਕਸੀਡੈਂਟ ਹੁੰਦੇ ਨੇ।
ਹਾਂਜੀ।
ਇੱਕ ਪਾਸੇ ਹੈ ਗਊ ਮਾਤਾ, ਠੀਕ ਹੈ। ਇਹਦਾ ਸੋਲੂਸ਼ਨ ਕਿੱਥੇ ਤੁਸੀਂ ਦੇਖਦੇ ਹੈਗੇ ਹੋ? ਆਫਟਰ ਆਲ ਉਹ ਸਾਰਾ ਜਿਹੜਾ ਸੜਕ ਤੇ ਹੈਗਾ, ਐਕਸੀਡੈਂਟ ਦਾ ਵੀ ਕਾਰਨ ਬਣਦਾ, ਕਈ ਜਾਨਾਂ ਗਈਆਂ ਨੇ, ਹਨਾ?
ਹਾਂਜੀ ਹਾਂਜੀ।
ਤੇ ਸੋਲੂਸ਼ਨ ਕੀ ਦੇਖਦੇ ਹੋ ਇਸ ਚੀਜ਼ ਦਾ ਤੁਸੀਂ?
ਸੋਲੂਸ਼ਨ, ਇਹ ਸੋਲੂਸ਼ਨ ਇਹਦੇ ਵਿੱਚ ਹੀ ਹੈ ਜੀ, ਗੱਲ ਦੇ ਵਿੱਚ ਹੀ ਸੋਲੂਸ਼ਨ ਹੈ। ਇਹ ਸਭ ਕੁਝ ਹੋਇਆ, ਇਹਦੇ ਵਿੱਚ ਹੀ ਸੋਲੂਸ਼ਨ ਤਾਂ ਆ, ਆ ਰਿਹਾ ਹੈ। ਜੇ ਸਮਝ ਹੋਵੇ, ਜੇ ਧਰਮ ਨੂੰ ਪੜ੍ਹਿਆ ਹੋਵੇ, ਥੋੜ੍ਹਾ ਜਿਹਾ ਵੀ ਗਿਆਨ ਹੋਵੇ, ਸ- ਜਿਹੜਾ ਸਮਾਨਿਆ ਗਿਆਨ ਹੋਵੇ ਧਰਮ ਦੀ, ਤਾਂ ਬਹੁਤ ਵੱਡੀ ਗੱਲ ਹੈ। ਅਗਰ ਸਮਝ ਹੋਵੇ ਫਿਰ ਤਾਂ ਸੋਲੂਸ਼ਨ ਹੋਇਆ ਹੀ ਪਿਆ। ਇਹ ਸੋਲੂਸ਼ਨ ਜੀ, ਜਿਹੜੇ ਇਹ ਪਿੰਡਾਂ ਦੇ ਵਿੱਚ ਆਪਣੇ ਜਿਹੜੇ ਇੰਨਾ ਪੈਸਾ ਇਕੱਠਾ ਕਰ ਰਹੇ ਹੈ, ਇਹਨਾਂ ਨੂੰ ਗੋ ਤਸਕਰਾਂ ਨੂੰ ਦੇ ਰਹੇ ਆ ਕੱਟਣ ਵੱਢਣ ਲਈ, ਉਹ ਪੈਸਾ ਹੀ ਇਹ ਦੇ ਕੇ ਗਊਸ਼ਾਲਾ ਭੇਜ ਸਕਦੇ ਉਹਨਾਂ ਨੂੰ। ਦੂਜਾ, ਦੂਜਾ ਸੋਲੂਸ਼ਨ ਇਹ ਹੈ ਕਿ ਪੰਚਾਇਤ ਆਪਦੇ ਵੱਲੋਂ ਇੱਕ ਛੋਟੀ ਗਊਸ਼ਾਲਾ ਵੀ ਤਾਂ ਜਿਹੜੇ ਬਾੜੇ ਦੇ ਵਿੱਚ ਇਕੱਠੇ ਕਰ ਰਹੇ ਹੈ, ਟਰੱਕਾਂ ਦੇ ਵਿੱਚ ਭਰਨ ਲਈ, ਜਿਹੜੇ ਤਸਕਰਾਂ ਨੂੰ ਦੇਣ ਲਈ ਇਕੱਠੇ ਕਰ ਰਹੇ ਹੈ, ਉਹ ਲੋਕ ਕੀ ਸੇਵਾ ਲਈ ਬਾੜਾ ਨਹੀਂ ਦੇ ਸਕਦੇ? ਅਗਰ ਉਹ ਕੱਟਣ ਲਈ ਗਊ ਮਾਤਾ ਨੂੰ ਬਾੜਾ ਦੇ ਰੱਖੇ ਦਿੰਦੇ ਹੈ ਤੇ ਉਹ ਸੇਵਾ ਲਈ ਨਹੀਂ ਦੇ ਸਕਦੇ? ਉੱਥੇ ਅਗਰ ਸਿਰਫ ਪੰਜਾਹ ਸੱਠ ਹਜ਼ਾਰ ਦੇ ਵਿੱਚ ਸ਼ੈੱਡ ਲੱਗ ਜਾਂਦਾ, ਪੂਰਾ ਪਿੰਡ ਅਗਰ ਆਪਦੇ ਹਿਸਾਬ ਨਾਲ ਜੋ ਜਿੰਨਾ ਸਮਰੱਥ ਹੈ ਉਹ ਉਹਨਾਂ ਕੁ ਉਹਦੇ ਵਿੱਚ ਯੋਗਦਾਨ ਦੇਵੇ, ਕੋਈ ਸੌ ਦੇ ਸਕਦਾ, ਕੋਈ ਹਜ਼ਾਰ ਦੇਵੇ ਮਹੀਨੇ ਦਾ, ਤੇ ਉਹ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਨਾ ਤਾਂ ਗਊਸ਼ਾਲਾ ਜਾਣ ਦੀ ਆਵਸ਼ਕਤਾ ਹੈ, ਨਾ ਕਿਸੇ ਨੂੰ ਕੋਈ ਇਹ ਬੁੱਚੜਖਾਨੇ ਭੇਜਣ ਦੀ ਆਵਸ਼ਕਤਾ ਹੈ, ਨਾ ਆਪਦਾ ਧਰਮ ਭ੍ਰਸ਼ਟ ਕਰਨ ਦੀ ਆਵਸ਼ਕਤਾ ਹੈ, ਨਾ ਹੀ ਇਹ ਗਊ ਮਾਤਾ ਦਾ ਜਿਹੜਾ ਪਾਪ ਹੈ ਉਹ ਆਪਦੇ ਸਿਰ ਲੈਣ ਦੀ ਆਵਸ਼ਕਤਾ ਹੈ।
ਕੋਈ ਇਸ ਤਰ੍ਹਾਂ ਦਾ।
ਨਾਲੇ ਜਿਹੜੇ ਪਿੰਡਾਂ ਦੇ ਵਿੱਚ ਜਿਹੜਾ ਖਾਣਾ ਪਾਣੀ ਜਿਹੜਾ ਵੇਸਟ ਹੁੰਦਾ, ਜਿਹੜੀ ਰੋਟੀ ਹੈ, ਹੋਰ ਹੈ, ਇਹ ਇੱਕ ਰੇਹੜੀ ਲਾ ਕੇ ਪਿੰਡ ਚੋਂ ਇਕੱਠਾ ਕਰਨ, ਜਿਵੇਂ ਹੋਰ ਗਊਸ਼ਾਲਾ 'ਚ ਵੀ ਚੱਲ ਰਹੀ ਹੈ, ਪਿੰਡਾਂ 'ਚ ਬੜੇ ਲੋਕ ਸਹੀ ਵੀ ਚੱਲ ਰਹੇ ਹੈ। ਉਹ ਆਪਦੇ ਪਿੰਡ ਸਵੇਰੇ ਸਵੇਰੇ ਫੇਰੀ ਲਾਉਂਦੇ ਹੈ, ਹਰੇਕ ਘਰ 'ਚੋਂ ਜਿਹੜਾ ਵੇਸਟ ਹੈ, ਜਿਹੜਾ ਅੰਨ ਹੈ, ਉਹ ਉਹਨਾਂ ਨੂੰ। ਹਾਂਜੀ, ਬਿਲਕੁਲ ਕੀਤਾ ਗਿਆ ਹੈ ਤੇ ਹੁਣ ਤਾਂ ਉਹ ਉਹਨਾਂ ਵੱਲੋਂ ਸੰਪਰਕ ਹੋ ਰਿਹਾ ਹੈ, ਲੇਕਿਨ ਆਪਾਂ ਹੁਣ ਮੌਕੇ ਤੇ ਨਹੀਂ ਕਰ ਰਹੇ ਕਿਉਂਕਿ ਸਾਡੀ ਕਾਰਵਾਈ ਦੇ ਵਿੱਚ ਵਾਧਾ ਹੋ ਸਕਦੀ ਹੈ, ਇਸ ਲਈ ਅਸੀਂ ਸੰਪਰਕ ਨਹੀਂ ਕਰ ਰਹੇ। ਹੁਣ ਅਸੀਂ ਸਿਰਫ ਆਪਦੇ ਜਿਹੜੇ ਸੋਰਸ ਹੈ ਉਹਨਾਂ ਤੋਂ ਅਸੀਂ ਪਤਾ ਨਾ ਪਤਾ ਕੀਤੇ ਹੈ, ਉਹ ਨਾਂ ਅਸੀਂ ਪ੍ਰਸ਼ਾਸਨ ਨੂੰ ਦੇਣ ਚੱਲੇ ਹਾਂ ਅੱਜ। ਉਹਨਾਂ ਦੇ ਨਾਂ ਲਿਖਤੀ ਰੂਪ ਦੇ ਵਿੱਚ, ਜਿਹੜੇ ਪਿੰਡ ਚੋਂ ਵੀ ਜਿਹੜੇ ਲੋਕ ਹੈ, ਤਿੰਨ ਚਾਰ ਲੋਕ ਹੈ ਜਿਨ੍ਹਾਂ ਨੇ ਪੈਸੇ ਇਕੱਠੇ ਕੀਤੇ ਹੈ, ਜਿਨ੍ਹਾਂ ਨੇ ਭਰਾਈ ਹੈ, ਉਹਨਾਂ ਦੇ ਨਾਂ ਅਸੀਂ ਹਰਿਆਣਾ ਪੁਲਿਸ ਨੂੰ ਦੇ ਰਹੇ ਹਾਂ, ਇੱਥੇ ਵੀ ਪ੍ਰਸ਼ਾਸਨ ਨੂੰ ਦੇ ਰਹੇ ਹਾਂ ਤੇ ਦੋ ਗੋ ਤਸਕਰਾਂ ਦੇ ਨਾਂ ਵੀ ਅਸੀਂ ਦੇ ਰਹੇ ਹਾਂ। ਇਹ ਸਾਟੀਏ, ਇਹ ਪੰਨੀ ਵਾਲੇ ਤੇ ਕਾਲੇ ਟਿੱਬੇ ਦੇ, ਇਹ ਅਗਰ ਨਹੀਂ ਹੋਣ, ਕੁਝ ਚੰਦ ਲੋਕ ਨੂੰ ਅਗਰ ਪ੍ਰਸ਼ਾਸਨ ਲਗਾਮ ਲਗਾ ਦੇ ਤੇ ਇਹ ਸਾਰੇ ਆਪਣੇ ਏਰੀਏ ਦਾ ਜਿਹੜੀ ਹੈ ਗੋ ਤਸਕਰੀ ਰੁਕ ਸਕਦੀ ਹੈ। ਕਿਉਂਕਿ ਠੀਕ ਹੈ ਗੋ ਤਸਕਰ ਤਾਂ ਆ ਸਕਦਾ ਹੈ, ਲੇਕਿਨ ਉਹਨਾਂ ਨੂੰ ਭਰਨ ਲਈ ਅਗਰ ਕੋਈ ਨਹੀਂ ਹੁੰਦਾ, ਇਹ ਸਾਟੀਏ ਜਿਹੜੇ ਸਾਰੇ ਨਹੀਂ ਸਾਟੀਏ ਮੈਂ ਕਹਿ ਰਿਹਾ, ਤੇ ਕੁਝ ਲੁਹਾਰਾਂ ਨੂੰ ਲੋਕ ਸਾਟੀਏ ਸਮਝਦੇ ਆ, ਨਹੀਂ, ਲੁਹਾਰ ਵੀ ਸਾਡੇ ਭਰਾ ਹੈ, ਉਹ ਇਹ ਜਿਹਾ ਕੰਮ ਨਹੀਂ ਕਰਦੇ। ਸਾਟੀਏ ਅਲੱਗ ਚੀਜ਼ ਹੈ ਤੇ ਉਹਨਾਂ ਦੇ ਵਿੱਚੋਂ ਵੀ ਇਹ ਤਿੰਨ ਚਾਰ ਪਰਿਵਾਰ ਹੈ, ਇੱਕੋ ਪਰਿਵਾਰ ਹੈ ਵੈਸੇ ਤਾਂ, ਇਸੇ ਦੇ ਹੀ ਜਿਹੜੇ ਪੰਨੀ ਵਾਲੇ ਬੈਠੇ ਹੈ, ਐਸੇ ਦੇ ਬੰਨ ਵਾਲੇ ਬੈਠੇ, ਐਸੇ ਦੇ ਕਾਲੇ ਟਿੱਬੇ ਬੈਠੇ ਹੈ। ਇਹ ਇੱਕ ਪਰਿਵਾਰ ਜਿਹੜਾ ਇਹ ਕੰਮ ਗੰਦਾ ਕੰਮ ਗੰਦਾ ਖੇਲ ਖੇਲ ਰਿਹਾ ਹੈ ਤੇ ਜਿਹੜਾ ਧਰਮ ਦਾ ਜਿਹੜਾ ਇਹ ਇਹਨਾਂ ਨੇ ਅਧਰਮ ਕਰਨ ਦਾ ਰਸਤਾ ਚੁਣਿਆ ਹੋਇਆ ਹੈ, ਇਹਦੇ ਵਿੱਚ ਬੜਾ ਅਸੀਂ ਵੀ ਆਪਦੇ ਤਰਫੋਂ ਇਹਨੂੰ ਲਗਾਮ ਲਾਵਾਂਗੇ, ਪ੍ਰਸ਼ਾਸਨ ਵੀ ਇਹਨੂੰ ਲਗਾਮ ਲਗਾਵੇ।